ਚਲੋ ਚੁੱਪ, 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 ਚੁੱਪ।
ਉਹ ਲੈ ਕੇ ਆਇਆ।
ਹਾਂ, ਲੈ ਆ। ਚਲੋ ਭਾਜੀ, ਆ ਜਿਹੜੇ ਬਿਧੀਪੁਰੋਂ ਦੋ ਬੱਚੇ ਚੱਕ ਹੋਏ ਸੀਗੇ, 3:30 ਵਜੇ ਲਾਲੂ, 3:30 ਵਜੇ, 3:30, 4 ਵਜੇ ਇੱਕ ਭਈਆ ਸੀਗਾ, ਕੋਈ ਮੱਛੀ ਮੁੱਛੀ ਵੇਚਦਾ, ਤੇ ਉਹ ਲੈ ਆਇਆ ਦਰਿਆ ਤੇ ਇੱਧਰ। ਤੇ ਆਹ ਵੀਰ ਜੀ ਹੁਣਾਂ ਨੂੰ ਇੱਧਰ ਇਹਨਾਂ ਦੀ ਪੈਲੀ ਆ ਲਾਗੇ, ਤੇ ਬਹੁਤ ਤਗੜਾ ਕਮਾਦ ਆ, ਤੇ ਉਹਦੇ ਵਿੱਚੋਂ ਕੋਈ ਰੋਣ ਰਾਣ ਦੀਆਂ ਆਵਾਜ਼ਾਂ ਆਉਂਦੀਆਂ ਸੀ। ਤੇ ਇਹ ਵੀਰ ਨੇ ਇੱਧਰ ਭਾਈ ਸਾਹਿਬ ਹੁਣੀ, ਇਹਨਾਂ ਨੇ ਹੈਲਪ ਕੀਤੀ ਆ ਜੀ, ਤੇ ਵਿਚਾਰੇ ਬੱਚੇ ਲੱਭ ਗਏ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਇਹੋ ਜਿਹੇ ਬੰਦਿਆਂ ਤੋਂ ਬਚਾ ਕੇ ਰੱਖਿਓ ਬੱਚਿਆਂ ਨੂੰ ਆਪਣੇ।
कहाँ? गन्ने के बीच में कहाँ?
नहीं, दोनों खटिया पर बैठाना था ना।
हाँ।
और मेरा खटिया बैठा दिया।
हाँ।
इसको रस्सी से बांध कर और इसको खड़ा कर दिया।
रस्सी के आपको बांधा था रस्सी से?
ਉਹਨੇ ਇਹਨਾਂ ਨੂੰ ਕੋਈ ਲਾਲਚ ਦਿੱਤਾ ਯਾਰ, ਹਨਾ, ਤੁਹਾਨੂੰ ਚੀਜ਼ੀ ਲੈ ਕੇ ਦਿੰਨੇ ਆ, ਤੁਹਾਨੂੰ ਆਹ ਲੈ ਕੇ ਦਿੰਨੇ ਆ।
ਬਿਸਕੁਟ ਦਿਆ ਥਾ ਖਾਣ ਨੂੰ, ਬਿਸਕੁਟ ਤਿਸਕੁਟ ਕੀ ਦਿਆ ਸੀ ਖਾਣ ਨੂੰ?
ਬਸ ਲਾਲਚ ਦੇ ਦਿੱਤਾ ਇਹਨਾਂ ਨੂੰ, ਚੱਕ ਕੇ ਲੈ ਆਏ। ਚੰਗਾ ਹੋਇਆ ਯਾਰ, ਪ੍ਰਮਾਤਮਾ ਭਲਾ ਕੀਤਾ, ਵੀਰ ਹੁਣੀ ਮਿਲ ਗਿਆ। ਧੁੰਦੇ ਦੀਆਂ ਬਾਈਕਾਂ ਤੇ ਇਧਰੋਂ ਬੱਚੇ ਕਮਾਦ ਚੋਂ ਲੁਕੋ ਕੇ ਉਹ ਬੰਦੇ ਨੇ, ਤਾਂ ਆਪ ਨਹੀਂ ਲੱਭਾ ਸਾਨੂੰ, ਹੁਣ ਲੱਭ ਰਹੇ ਵੀਰ ਹੁਣੀ ਨਾਲ ਇੱਥੇ।
ਉਹ ਕਿਉਂਕਿ ਕਮਾਈ ਵਾਧੂ ਕੀਤਾ ਵਾ, ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਜੋ ਆ ਬੱਚਿਆਂ ਦੀ ਵੀਡੀਓ ਅਮਰ ਸਿੰਘ ਨੇ ਪਾਈ ਸੀਗੀ, ਨਾਲ ਹਰਿੰਦਰ ਸਿੰਘ ਸੀਗਾ, ਵੀ ਇਹਨਾਂ ਬੱਚਿਆਂ ਨੂੰ ਕੋਈ ਵਗਲਾ ਕੇ ਭਈਆ ਹੀ ਪਰਦੇਸੀ ਕੋਈ ਬੰਦਾ ਵਾ, ਇਹਨਾਂ ਤੋਂ ਆਉਂਦਾ ਜਾਂਦਾ ਸੀ ਬਿਧੀਪੁਰ ਮਾੜਾ ਮੋਟਾ, ਪਰ ਉਹਨੇ ਅੱਜ ਇਹ ਬੱਚਿਆਂ ਨੂੰ ਵਗਲਾ ਕੇ ਲੈ ਆਂਦਾ। ਉਹ ਜਿਹੜੇ ਇੱਥੇ ਡੇਰੇ ਤੇ ਰਹਿੰਦਾ ਵਾ, ਧੂੰਦੇ ਦਾ ਡੇਰਾ ਵਾ, ਉੱਥੇ ਲਿਆ ਕੇ ਤੇ ਇਹਨਾਂ ਨੂੰ ਬੱਚਿਆਂ ਨੂੰ ਘੇਰੇ ਘੇਰੇ ਪਾਣੀ ਆ ਤੇ ਡੇਰਾ ਕੋਈ 5-7 ਕਿੱਲੇ ਜਿਹੜਾ ਵਾ ਉਹ ਪਾਣੀ ਦੇ ਵਿੱਚ ਘਿਰਿਆ ਹੋਇਆ ਵਾ। ਉੱਥੇ ਬੱਚਿਆਂ ਨੂੰ ਲਿਆ ਕੇ ਜਿਹੜਾ ਵਾ ਬਿਠਾਇਆ ਵੀ ਰੱਖਿਆ ਤੇ ਬੰਨ੍ਹੀ ਵੀ ਰੱਖਿਆ। ਉਹ ਕੁਦਰਤੀ ਆਪਣਾ ਗੇੜਾ ਮਾਰਨ ਆਏ ਆ ਤੇ ਇਹਨਾਂ ਨੇ ਬੱਚਿਆਂ ਨੂੰ ਵੇਖਿਆ। ਉਸ ਤੋਂ ਬਾਅਦ ਆਪਾਂ ਵੀਡੀਓ ਪਾਈ ਸੀ, ਕਾਫੀ ਵੀਡੀਓ ਵਾਇਰਲ ਹੋਈ ਆ। ਧੰਨਵਾਦ ਉਹਨਾਂ ਲੋਕਾਂ ਦਾ ਜਿਨ੍ਹਾਂ ਵੀਡੀਓ ਵਾਇਰਲ ਕੀਤੀ ਆ। ਇਸ ਟਾਈਮ ਇਹਦੇ ਬੱਚੇ ਦਾ ਬਾਪ ਜਿਹੜਾ ਵਾ ਉਹ ਆ ਗਿਆ ਵਾ, ਨਾਲ ਇਹਨਾਂ ਰਿਸ਼ਤੇਦਾਰ ਆ। ਬੱਚੇ ਇਹਨਾਂ ਦੇ ਹਵਾਲੇ ਅਸੀਂ ਕਰ ਦਿੱਤੇ ਆ। ਉਹ ਜਿਹੜਾ ਬੰਦਾ ਬੱਚੇ ਲੈ ਕੇ ਆਇਆ, ਉਹ ਵੀ ਇਹਨਾਂ ਨੂੰ ਪਤਾ ਲੱਗ ਗਿਆ ਵਾ। ਉਹਦੇ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਵੀ ਕਰਵਾਵਾਂਗੇ ਤੇ ਗਾਂਹ ਤੋਂ ਅਸੀਂ ਬੇਨਤੀ ਕਰਦੇ ਆਂ ਆ ਪਰਦੇਸੀਆਂ ਨੂੰ ਵੀ, ਵੀ ਭਾਈ ਇਸ ਵਜ੍ਹਾ ਦੇ ਕਰਕੇ ਅਸੀਂ ਤੁਹਾਨੂੰ ਕਹਿੰਦੇ ਆ ਵੀ ਅਸੀਂ ਤੁਹਾਨੂੰ ਪੰਜਾਬ 'ਚ ਨਹੀਂ ਰਹਿਣ ਦੇਣਾ। ਤੁਹਾਡੀ ਵਜ੍ਹਾ ਦੇ ਨਾਲ ਆ ਗਾਂਹ ਅਸੀਂ ਕਿਸੇ ਤੇ ਵਿਸ਼ਵਾਸ ਕਰਾਂਗੇ ਕਿ ਅਸੀਂ ਇਹਨਾਂ ਬੰਦਿਆਂ ਨੂੰ ਘਰੇ ਵਾੜਾਂਗੇ ਮੁੜ ਕੇ? ਜਿਹੜਾ ਇਹਨਾਂ ਦੇ ਆਪਣੇ ਬੱਚੇ ਚੁੱਕ ਲਿਆਇਆ ਵਾ, ਕੀ ਪਤਾ ਉਹਨੇ ਰਾਤ ਨੂੰ ਇਹਨਾਂ ਨਾਲ ਕੀ ਕਰਨਾ ਸੀ। ਬੱਚੇ ਉਹਨੇ ਘੱਟੋ ਘੱਟ ਵੀ 8-9 ਘੰਟੇ ਭੁੱਖੇ ਰੱਖੇ ਆ। ਇਸ ਟਾਈਮ ਖਾਣਾ ਖਵਾਤਾ ਵਾ, ਬੱਚੇ ਉਹਨਾਂ ਦੇ ਮਾਂ ਪਿਓ ਦੇ ਹਵਾਲੇ ਕਰਤੇ ਆ, ਉਹਨਾਂ ਦਾ ਬਾਪ ਆ। ਇਸ ਕਰਕੇ ਭਾਈ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਹੁਸ਼ਿਆਰਪੁਰ ਦੀ ਘਟਨਾ ਨੇ ਜਿਹੜਾ ਵਾ ਉਹ ਅੱਜ ਹਿਰਦੇ ਵਲੂੰਧਰੇ ਪਏ ਆ, ਕਿਸ ਤਰ੍ਹਾਂ ਉਹ ਪਰਦੇਸੀ ਨੇ ਜਿਹੜਾ ਵਾ ਭਈਏ ਨੇ ਉਹ ਰਾਡ ਮਾਰ ਕੇ ਬੱਚਾ ਮਾਰਿਆ ਵਾ। ਇਸ ਕਰਕੇ ਆਪਣੇ ਬੱਚਿਆਂ ਦੀ ਜਿਹੜੀ ਆ ਉਹ ਦੇਖਭਾਲ ਕਰਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਡੇਰੇ ਦੇ ਘੇਰੇ ਘੇਰੇ ਪਾਣੀ ਸੀ ਇਸ ਟਾਈਮ ਵੀ।
ਹਾਂ, ਡੇਰੇ ਦੇ ਘੇਰੇ ਘੇਰੇ ਇਸ ਟਾਈਮ ਵੀ ਪਾਣੀ ਹੈ ਤੇ ਕੁਦਰਤੀ ਆਏ ਵੀ ਚੱਲ ਯਾਰ ਪਾਣੀ ਉਤਰਿਆ ਵਾ, ਅਸੀਂ ਵੇਖ ਲਈਏ, ਪਰ ਜੇ ਨਾ ਜਾਂਦੇ ਤੇ ਅੱਜ ਪਤਾ ਨਹੀਂ ਇਹਨਾਂ ਬੱਚਿਆਂ ਦੇ ਨਾਲ ਕੀ ਹੋਣਾ ਸੀ। ਇਸ ਕਰਕੇ ਜਿਹੜੇ ਇਹੋ ਜਿਹੇ ਕਿਰਤਘਾਨ ਲੋਕ ਆ, ਉਹ ਸਾਰਿਆਂ ਨੂੰ ਬਦਨਾਮ ਕਰਦੇ ਆ। ਜ਼ਰੂਰੀ ਨਹੀਂਗਾ ਕਿ ਸਾਰੇ ਹੀ ਪਰਦੇਸੀ ਜਿਹੜੇ ਮਾੜੇ ਆ, ਪਰ ਇਹੋ ਜਿਹੇ ਬੰਦਿਆਂ ਨੇ ਜਿਹੜਾ ਵਾ ਉਹ ਬੇੜਾ ਗਰਕ ਕਰਕੇ ਰੱਖਤਾ ਵਾ। ਇਹਨਾਂ ਨੂੰ ਆਪ ਹੀ ਇਹੋ ਜਿਹੇ ਬੰਦਿਆਂ ਤੇ ਜਿਹੜੀ ਆ ਇਹਨਾਂ ਭਾਈਆਂ ਨੂੰ ਜਾਂ ਪਰਦੇਸੀਆਂ ਨੂੰ ਨੱਥ ਪਾਉਣੀ ਚਾਹੀਦੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।